ਇੱਕ ਬਾਕਰਪੁਰ ਵਾਲਾ ਕੋਈ ਸ਼ਰਿੰਦਰ ਸ਼ਾਹ ਬਾਬਾ ਜਿਹੜਾ ਡੁੰਡੇ ਦੇ ਖiladi ਫਿਰਦਾ ਹੁੰਦਾ ਹੈ ਵੱਡੇ-ਵੱਡੇ ਕਲਾਕਾਰਾਂ ਦੇ ਨਾਲ ਉਹਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਔਰ ਇੰਗਲੈਂਡ ਵਗੈਰਾ ਵੀ ਘੁੰਮ ਕੇ ਆਇਆ ਤੁਸੀਂ ਦੇਖਿਆ ਹੋਣਾ ਜਿਹੜੇ ਸਾਡੇ ਪੰਜਾਬ ਦੇ ਬੇਵਕੂਫ ਲੋਕ ਨੇ ਜਿਨ੍ਹਾਂ ਨੂੰ ਮੈਂ ਭੇਡਾਂ ਖਾ ਚੱਕ ਗੀੜ ਕਹਿਣਾ ਹੁੰਦਾ ਉਹ ਪਾਸਪੋਰਟ ਲੈ ਕੇ ਜਾਣਗੇ ਉਹਨੂੰ ਮਲੰਗ ਨੂੰ ਫੜਾ ਦੇਣਗੇ। ਸ੍ਰਿੰਦਰ ਸ਼ਾਹ ਜਿਹੜਾ ਬਰਕਪੁਰ ਵਾਲਾ ਬਾਬਾ ਤੇ ਪਾਸਪੋਰਟ ਖੋਲ ਨੂੰ ਆਪਣੀ ਉਂਗਲ ਨਾਲ ਸਾਇਨ ਜੇ ਮਾਰਨ ਦੀ ਕੋਸ਼ਿਸ਼ ਕਰਦਾ ਜਿਹਨੂੰ ਇਹ ਕਹਿੰਦੇ ਆ ਵੀ ਇਹ ਕਰਮ ਲਿਖਤੀ ਬੇਵਕੂਫ ਲੋਕ ਜਿਹੜੇ ਧਰਮ ਦੇ ਨਾਂ ਤੇ ਗੱਲਾਂ ਕਰਦੇ ਨੇ ਕਹਿੰਦੇ ਜਦੋਂ ਉਹ ਬਾਬਾ ਆਪਣੀ ਉਂਗਲ ਨਾਲ ਸਾਇਨ ਕਰ ਦਿੰਦਾ ਨਾ ਪਾਸਪੋਰਟ ਤੇ ਕਹਿੰਦੇ ਵੀਜ਼ਾ ਲੱਗ ਜਾਂਦਾ ਇਹ ਫਰਮਾਂ ਢਾਈਆਂ ਹੋਈਆਂ ਨੇ ਤੇ ਇੱਕ ਹੋਰ ਵੀਡੀਓ viral ਹੋਈ ਸੀ ਉਹ ਸਿੱਧੇ ਹੀ ਮਸ਼ਹੂਰੀ ਕਰੀ ਜਾਂਦਾ ਸੀ ਕਹਿੰਦਾ ਜੀਨੇ ਵੀਜਾ ਲਗਾਉਣਾ ਹੋਵੇ ਸਾਡੇ ਡੇਰੇ ਆਇਓ ਐਨੀ ਕੁ ਸੁਖ ਸੁਖ ਲਿਓ ਜਣਕੀ ਇਹ ਦੁਕਾਨਾਂ ਚੱਲ ਰਹੀਆਂ ਨੇ ਇੱਕ ਇਹ ਸਰਿੰਦਰ ਸ਼ਾਹ ਜਿਹੜਾ ਬਾਬਾ ਹੈ ਇਹਦੀ ਵੀਡੀਓ ਅੱਜ ਇੱਕ ਹੋਰ viral ਹੋਈ ਉਹਦੇ ਵਿੱਚ ਉਹ ਬੀਬੀਆਂ ਨੇ ਘੇਰਾ ਪਾਇਆ ਹੋਇਆ ਗਾਲੀ ਗਲੋਚ ਹੋ ਰਹੀ ਹੈ ਥਪੜੋ ਥਪੜੇ ਹੁੰਦੇ ਆ ਉੱਥੇ ਬੇਸ਼ੈ ਮੈਂ ਨਾ ਜਿਹੜੇ ਇਹ ਮਲੰਗ ਜਿਹੇ ਹੁੰਦੇ ਨੇ ਇਹਨਾਂ ਦੀ ਗੱਲਬਾਤ ਬਹੁਤ ਘੱਟ ਕਰਦਾ ਹੁਣ ਪਰ ਮੈਂ ਜਦੋਂ ਪਾਸਪੋਰਟ ਵੇਖਿਆ ਨਾ ਕਿ ਉੱਤੇ ਸਾਈਨ ਬਾਬਾ ਕਰ ਰਿਹਾ ਹੈ ਕਰਮ ਲਿਖ ਰਿਹਾ ਹੈ ਕਿ ਵੀਜ਼ਾ ਮਿਲ ਜੂ ਮੈਂ ਤਾਂ ਗੱਲ ਕੀਤੀ ਹੈ ਇੱਕ ਕੁੜੀ ਦਾ ਪੌਡਕਾਸਟ ਵੇਖਿਆ ਉਹ ਕਹਿੰਦੀ ਇਹ ਬਾਬੇ ਨੇ ਮੈਨੂੰ ਕਹਿਤਾ ਕਿ ਵੀਜ਼ਾ ਮਿਲ ਜੂ ਕਿ ਮੇਰੀ ਰਿਫਿਊਜ਼ ਲਾ ਗਈ ਕਹਿੰਦਾ ਮੈਨੂੰ ਫੇਰ ਕਹਿੰਦਾ ਕਿ ਖੋਲ ਕੇ ਦੇਖ ਪਾਸਪੋਰਟ ਕਹਿੰਦਾ ਫੇਰ ਰਿਫਿਊਜ਼ ਲਾ ਗਈ ਫੇ ਤੀਜੀ ਵਾਰ ਮੈਨੂੰ ਕਹਿੰਦਿਆ ਕਹਿੰਦਾ ਕਿ ਇੱਕ ਚਾਂਸ ਹੋਰ ਲੈ ਕੇ ਦੇ ਕਿੰਦੀ ਫੇਰ ਮੇਰੀ ਫਿਊਜਲ ਆ ਗਈ ਸਾਡੇ ਜਿਹੜੇ ਪੰਜਾਬ ਦੇ ਬੇਵਕੂਫ ਲੋਕ ਨੇ ਉਹ ਕੁੜੀ ਨੂੰ ਮਗਾਣਾ ਕੱਢੀ ਜਾਂਦੇ ਆ ਪਰ ਗੱਲ ਇਹ ਹੈ ਵੀ ਕੀ ਵਾਕਈ ਇਹ ਲੋਕ ਵੀਜ਼ਾ ਲਵਾ ਦਿੰਦੇ ਨੇ ਜੇ ਕਿਤੇ ਇਹ ਲੋਕ ਵੀਜ਼ਾ ਲਵਾ ਦਿੰਦੇ ਹੋਣ ਫਿਰ ਇਹਨਾਂ ਨੂੰ ਇਹ ਡੇਰੇ ਬਣਾ ਕੇ ਨਾ ਉੱਡੇ ਟੁਕੜਿਆਂ ਦੀ ਆਸ ਨਾ ਹੁੰਦੀ ਫਿਰ ਇਹ ਬੰਦੇ ਆਪ ਹੀ ਕੈਨੇਡਾ ਅਮਰੀਕਾ ਜਾ ਕੇ ਬਹਿ ਜਾਂਦੇ ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦੇ ਇਹਨਾਂ ਨੇ ਕਾਰੋਬਾਰ ਚਲਾਇਆ ਹੋਇਆ ਹੈ ਦੁਕਾਨਾਂ ਨੇ ਇਹ ਲੋਕਾਂ ਨੂੰ ਲੁੱਟਣ ਵਾਸਤੇ ਕੋਈ ਬੀਬੀ ਜਾਂਦੀ ਹੈ ਮੇਰੇ ਮੁੰਡੇ ਦੀ ਮੈਰਿਜ ਨਹੀਂ ਹੋਈ ਤੁਸੀਂ ਕਿਰਪਾ ਕਰ ਦਿਓ ਮੇਰੀ ਨੂੰਹ ਲੜਦੀ ਹੈ ਸਾਡਾ ਕਾਰੋਬਾਰ ਨੇ ਚੱਲ ਤੁਸੀਂ ਕਿਰਪਾ ਕਰ ਦਿਓ ਈ ਬਾਬੇ ਇਹੋ ਜੇ ਕੇਸ ਚਾਉਂਦੇ ਹੁੰਦੇ ਆ ਵੀ ਸਾਡੇ ਕੋਲੇ ਲੋਕ ਹੋਣ ਚੜਾਵਾ ਚੜੇ ਤੇ ਅਸੀਂ ਐਸ਼ ਕਰੀਏ ਤੁਸੀਂ ਕਹਿੰਦੇ ਸੋਚਿਆ ਨਾਰਮਲ ਗੱਡੀ ਵਿੱਚ ਕਿੰਨਾ ਤੇਲ ਪੈਂਦਾ ਹੈ ਵੱਡੀਆਂ ਗੱਡੀਆਂ ਇਹਨਾਂ ਦੇ ਕੋਲੇ ਇੰਨੇ ਖਰਚੇ ਕਿੱਥੋਂ ਹੁੰਦੇ ਨੇ ਕੋਈ ਦਿਹਾੜੀ ਕਰਨ ਵਾਲਾ ਬੰਦਾ ਰੋਜ਼ ਗੱਡੀ ਵੀ ਤੇਲ ਪਾ ਸਕਦਾ ਹੈ ਬਿਲਕੁਲ ਹੀ ਪਰ ਇਹ ਖਰਚੇ ਜਿਹੜੇ ਕਰ ਰਹੇ ਨੇ ਕਿੱਥੋਂ ਕਰਦੇ ਨੇ ਸਾਡੀ ਬੇਵਕੂਫ ਲੋਕਾਂ ਦੀ ਜਿਹੜੀ ਕਮਾਈ ਹੈ ਉਹਨੂੰ ਇਹ ਇਕੱਠਾ ਕਰਦੇ ਨੇ ਆਪਣੇ ਡੇਰਿਆਂ ਤੇ ਅਸੀਂ ਜਾ ਕੇ ਧੜਾ ਧੜਾ ਪਾਸਪੋਰਟ ਪੜਾਤਾ ਬਾਬੇ ਨੇ ਕਿਰਪਾ ਕਰਤੀ ਵੀਜ਼ਾ ਮਿਲ ਗਿਆ ਇਹ ਗੱਲਾਂ ਕੌਣ ਫੈਲਾ ਰਿਹਾ ਇਹਦੀ ਮਸ਼ਹੂਰੀ ਕੌਣ ਕਰੇ ਸਾਡੇ ਪੰਜਾਬ ਦੇ ਬੇਵਕੂਫ ਲੋਕ ਕਰਦੇ ਵੱਡੇ ਵੱਡੇ ਸਿੰਗਰ ਜਾ ਕੇ ਫੋਟੋਮ ਕਰਾਉਂਦੇ ਉਹਦੇ ਨਾਲ ਉਹਨਾਂ ਦਾ ਕੰਮ ਪਤਾ ਕੀ ਹੁੰਦਾ ਸਿੰਗਰਾਂ ਦਾ ਉਹਨਾਂ ਨੂੰ ਤਾਂ ਪ੍ਰੋਗਰਾਮ ਚਾਹੀਦਾ ਜਿਹੜੇ ਅੰਨੇ ਲੋਕ ਨੇ ਇਹਨਾਂ ਨੂੰ ਘਰਾਂ ਵਿੱਚ ਬੁਲਾਉਣ ਵਾਲੇ ਫਿਰ ਉਹ ਵੱਡੇ ਕਲਾਕਾਰਾਂ ਨੂੰ ਵੀ ਇਹਨਾਂ ਦੇ ਜਰਗੀ ਬੁਲਾ ਲੈਂਦੇ ਆ ਜਿਹੜੇ ਆਪਣੇ ਆਰੇ ਜਾਂ ਕਹਿੰਦੇ ਸਭਾ ਵਗੈਰਾ ਲੱਗਦੀਆਂ ਨੇ ਜਿੱਥੇ ਵੱਡੇ ਵੱਡੇ ਇਹ ਸਿੰਗਰਾਂ ਦੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਵਿੱਚ ਪੈਸਾ ਕਿੰਨਾ ਇਕੱਠਾ ਹੁੰਦਾ ਕਦੇ ਸੋਚਿਆ ਸੀ ਕਿਸੇ ਦੇ ਔਲਾਦ ਹੈਗੀ ਜਾਂ ਨਹੀਂ ਹੈਗੀ ਉਹਦਾ ਕਿਸੇ ਵੀ ਰੱਬ ਨਾਲ ਕੋਈ ਸਬੰਧ ਹੀ ਹੈ ਨਹੀਂ ਹਜ਼ਾਰਾਂ ਕੇਸ ਨੇ ਪੰਜਾਬ ਦੇ ਵਿੱਚ ਜਿਹੜੇ ਬੰਦੇ ਗੁਰਦੁਆਰਿਆਂ ਦੇ ਗ੍ਰੰਥੀ ਰਹੇ ਨੇ ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਦੀਆਂ ਅਰਦਾਸਾਂ ਕੀਤੀਆਂ ਨੇ ਮੁੰਡਾ ਹੋ ਜੇ ਇਹਦਾ ਕਾਰੋਬਾਰ ਚੱਲ ਪੇ ਪਰ ਉਹ ਲੋਕ ਕਹਿੰਦੇ ਨੇ ਕਿ ਸਾਡੇ ਕੋਈ ਬੱਚਾ ਨਹੀਂ ਹੋਇਆ ਅਸੀਂ ਲਾਤ ਤੋਂ ਸਖਣੇ ਆਂ ਤੇ ਲੋਕਾਂ ਦੀਆਂ ਅਰਦਾਸਾਂ ਕਰੀ ਜਾਂਦੇ ਆ ਯਾਨੀ ਕਿ ਮੇਰਾ ਕਹਿਣ ਤੋਂ ਮਤਲੇ ਹੈ ਵੀ ਕਿਸੇ ਨੂੰ ਪੁੱਤ ਮਿਲੇ ਕੇ ਜਾਂ ਦੁੱਧ ਮਿਲੇ ਇਹਦਾ ਕਾਰੋਬਾਰ ਵਧੀਆ ਚੱਲੇ ਇਹ ਕਿਸੇ ਬਾਬੇ ਦੇ ਹੱਥ ਵਿੱਚ ਨਹੀਂ ਹੈਗਾ ਅਸੀਂ ਨਾਂ ਲਟਾਉਂ ਗਏ ਦੂਜੀ ਗੱਲ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਅਸੀਂ ਕਹਿੰਦੇ ਹਾਂ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ ਉਹ ਕਿਹੜੇ ਗੁਰੂ ਨੇ ਜਿਹਨਾਂ ਦੇ ਨਾਂ ਤੇ ਪੰਜਾਬ ਵਸਦਾ ਹੈ ਉਹ ਗੁਰੂ ਬਾਬੇ ਨਾਨਕ ਦੀ ਗੱਲ ਕੀਤੀ ਹੈ ਜਿਹੜਾ ਮੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ ਨਾ ਉਹ ਬਾਬੇ ਨਾਨਕ ਦੀ ਗੱਲ ਹੈ ਤੇ ਬਾਬੇ ਨਾਨਕ ਦੇ ਘਰ ਜਦੋਂ ਤੁਸੀਂ ਧਿਆਨ ਮਾਰੋਗੇ ਨਾ ਉਹਨਾਂ ਦੇ ਭੈਣ ਨੇ ਬਾਬੇ ਨਾਨਕੀ ਉਹਨਾਂ ਦੇ ਔਲਾਦ ਹੈ ਨਹੀਂ ਨਾ ਕੁੜੀ ਹੈ ਨਾ ਮੁੰਡਾ ਹੈ ਕੀ ਬਾਬੇ ਨਾਨਕ ਨੂੰ ਨਹੀਂ ਪਤਾ ਸੀ ਮੇਰੀ ਭੈਣ ਦੇ ਘਰ ਕੋਈ ਬੱਚਾ ਨਹੀਂ ਉਹਨਾਂ ਨੇ ਕਦੇ ਅਰਦਾਸ ਕੀਤੀ ਹੈ ਇਤਿਹਾਸ ਵਿੱਚ ਕਦੇ ਤੁਸੀਂ ਪੜ੍ਹਿਆ ਕੁਝ ਵੀ ਬੀਬੇ ਨਾਨਕੀ ਨੇ ਕਿਹਾ ਹੋਵੇ ਮੈਨੂੰ ਪੁੱਤਰ ਦੀ ਦਾਤ ਦੇ ਦਿਓ ਮੇਰੇ ਔਲਾਦ ਹੈ ਨਹੀਂ ਕਿਤੇ ਕੋਈ ਸਾਖੀ ਆਈ ਹੈ ਇਤਿਹਾਸ ਵਿੱਚ ਤੇ ਸਾਡੇ ਜਿਹੜੇ ਬੇਵਕੂਫ ਲੋਕ ਨੇ ਕਿਰਪਾਨਾ ਪਾ ਕੇ ਵੀ ਨਾ ਡੇਰਾਂ ਤੇ ਜਾ ਕੇ ਬੈਠੇ ਐ ਤੇ ਉਹ ਸਾਡੇ ਕਮਾਈਆਂ ਤੇ ਐਸ਼ ਕਰਦੇ ਜੂੰਡੇ ਖਲਾਰੇ ਹੋਏ ਨੇ ਤੇ ਨਾ ਅਕਲ ਦਾ ਮੌਤ ਇਹ ਉਹੀ ਹੈ ਬਾਕਲਪੁਰ ਵਾਲਾ ਬਾਬਾ ਜਿਹੜਾ ਫਤਿਹਗੜ੍ਹ ਸਾਹਿਬ ਗਿਆ ਸੀ ਪ੍ਰਵਾਦ ਫੇਰੀ ਕਰਨ ਵਾਸਤੇ ਸਿਰ ਤੇ ਪੀਲੀ ਦਸਤਾਰ ਬਨ ਕੇ ਟੋਲ ਕਿਸੇ ਨੇ ਬਿਜਾਉਣਾ ਜਾਂਦੀ ਸੀ ਨਾ ਜੋ ਉਹੀ ਹੈ ਤੇ ਅਸੀਂ ਸਮਝ ਲੈਣੀ ਨੇ ਤੇ ਜੇ ਇਹਨਾਂ ਬਾਬਿਆਂ ਦੇ ਕਹੇ ਬੀਜੇ ਲੱਗਦੇ ਹੁੰਦੇ ਨਾ ਤਾਂ ਸਾਰਾ ਪੰਜਾਬ ਆਪਣੇ ਖਾਲੀ ਹੋ ਜਾਣਾ ਸੀ ਜਹਾਜ਼ਾਂ ਦੇ ਜਹਾਜ਼ ਭਰ ਕੇ ਕੈਨੇਡਾ ਅਮਰੀਕਾ ਇੰਗਲੈਂਡ ਚਲੇ ਜਾਂਦੇ ਨਹੀਂ ਕੁਝ ਹੁੰਦਾ ਇਹ ਬੇਨਤੀ ਪ੍ਰਵਾਨ ਕਰਿਓ ਤੇ ਜੋਤੀਆਂ ਜਬਾਬੇ ਦੇ ਪਈਆਂ ਉਹਦੇ ਬਰਕਪੁਰ ਵਾਲੇ ਸ਼ਰਿੰਦਰ ਸ਼ਾਹ ਦੇ ਉਹ ਬੀਬੀਆਂ ਨੇ ਕੁੱਟੇ ਪਤਾ ਨਹੀਂ ਕੀ ਗੱਲ ਕੀਤੀ ਹੋਣੀ ਹੈ ਖਬਰ ਹੈ ਕੋਈ ਗਲਤ ਹਰਕਤ ਕੀਤੀ ਹੋਵੇ ਜਾਂ ਕਿਸੇ ਤੋਂ ਪੈਸੇ ਲਏ ਹੋਣ ਜਾਂ ਕਿਸੇ ਦਾ ਵੀਜ਼ਾ ਲਵਾਉਣ ਵਾਲੇ ਤੇ ਕੋਈ ਟੰਕੀਤਾ ਹੋਵੇ ਕੁਝ ਤਾਂ ਕੀਤਾ ਹੀ ਹੋਣਾ ਬੱਚਿਓ ਮਿਹਨਤ ਕਰੋ ਆਪਣਾ ਪਰਿਵਾਰ ਪਾਲੋ ਤੇ ਅਕਲ ਤੋਂ ਕੰਮ ਲਓ ਤੇ ਜਿਹੜੇ ਪੰਜਾਬ ਨੂੰ ਕਹਿੰਦੇ ਗੁਰਾਂ ਦੇ ਨਾਂ ਤੇ ਵਸਦੇ ਉਹਨਾਂ ਗੁਰਾਂ ਵੱਲ ਧਿਆਨ ਦਿਓ ਉਹ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਮਿਹਨਤ ਕਰਕੇ ਖਾ ਬੇਲੜਨਾ ਬੈਠ ਭਾਵ ਸਰਾਮਦਨ ਖਾ ਉਹ ਗੁਰੂ ਪਾਸ਼ਾ ਹੀ ਕਹਿੰਦੇ ਆ